ਜਦੋਂ ਵੀ ਆਪਾਂ weight gain ਦੇ ਬਾਰੇ ਗੱਲ ਕਰਦੇ ਆ ਜਿਹੜੀ ਪਹਿਲੀ ਚੀਜ਼ ਸਾਡੇ ਦਿਮਾਗ ਵਿੱਚ ਆਂਦੀ ਹੈ ਉਹ ਹੈ thyroid ਜਦੋਂ ਤੁਹਾਡਾ weight ਵਧਣ ਲੱਗਦਾ ਹੈ ਤਾਂ ਮੈਂ ਵੀ ਕਲੀਨिकल ਪ੍ਰੈਕਟਿਸ ਵਿੱਚ ਦੇਖਿਆ ਹੈ ਕਿ ਸਭ ਤੋਂ ਪਹਿਲਾਂ ਜਾ ਕੇ ਆਪਣਾ thyroid ਚੈੱਕ ਕਰਵਾਇਆ ਜਾਂਦਾ ਹੈ TSH levels ਦੇਖੇ ਜਾਂਦੇ ਹਨ ਕਿਉਂਕਿ ਅਸੀਂ ਰਿਲੇਟ ਕਰਦੇ ਹਾਂ अनਐਕਸਪੈਕਟਿਡ weight gain ਨੂੰ thyroid disorders ਨਾਲ ਅੱਜ ਦੇ ਹੈਲਥ ਟਿਪ ਦੇ ਵਿੱਚ ਆਪਾਂ ਗੱਲ ਕਰਾਂਗੇ thyroid disorders ਬਾਰੇ ਤੇ ਕਿਸ ਤਰ੍ਹਾਂ ਦੀ ਡਾਈਟਰੀ ਚੇਂजेस ਲਿਆ ਕੇ ਤੁਸੀਂ ਆਪਣੇ T3, T4, ਅਤੇ TSH ਲੈਵਲਸ ਨੂੰ ਕੰਟਰੋਲ ਵਿੱਚ ਰੱਖ ਸਕਦੇ ਹੋ thyroid ਇੱਕ ਐਸਾ ਗਲੈਂਡ ਹੈ ਜਦੀ ਸ਼ੇਪ ਬਟਰਫਲਾਈ ਵਰਗੀ ਹੁੰਦੀ ਹੈ ਜਿਹੜਾ ਕਿ ਸਾਡੀ ਬੋਡੀ ਦੇ ਨੀਅਰਲੀ ਹਰ ਫੰਕਸ਼ਨ ਦੇ ਵਿੱਚ ਮਦਦ ਕਰਦਾ ਹੈ ਕੀਵੜ TSH ਲੈਵਲਸ ਜਿਹੜੇ ਹੈਗੇ ਆ ਉਹ ਤੁਹਾਡੇ ਰੇਸ ਹੋਏ ਹੁੰਦੇ ਆ ਜਿੱਦੀ ਵਜ੍ਹਾ ਤੇ ਨਾਲ ਤੁਹਾਨੂੰ weight gain ਹੁੰਦਾ ਹੈ जो तो थो लगता है कि कोल्ड तो सेंसिटिविटी है जारी जदि तो कि ज़्यादा ठंड लगती है तुम्हें अनएक्सप्लेनड वेट गेन हो रहा है या तो थकान हो रही है बाल गिर रहे हैं तो इैगूलर साइकल्स हो गए हैं तो डेफिनेटली डेफीनेटली जाके अपना थायरॉयड प्रोफाइल जरूर कराओ कुछ ऐसिया डायटरी चेंजस है जिड़ियाँ कि ती जो अपनाओ जो तीस थायरॉक्सिन रिपलेसमेंट थैरेपी ले रहे हो तो डेफिनेटली एक नीयर नॉर्मल लाइफ बिता सकते हो सब तो जरूरी है कि तीस लेना की है सो so, तीस ओमेगा थ्री और सिक्स फैटी एसिड रिच चीज़ा होंगे जिमें कि नट्स है सीड्स है ये मैटाबोलिजम शार्प करते हैं और थायरॉयड के सिमटम्स नग्रवेट होने तो रोक सकते हैं इस तु अलावा आप करेंगे आयोडीन बारे जिदा कि आप बचपन तो ਉੰਦੇ ਆ ਰਹੇ ਆ ਕਿ ਆਇਓਡੀਨ ਵਾਲਾ ਨਮਕ ਲੈਣਾ ਚਾਹੀਦਾ ਹੈ ਸੋ ਡੈਫੀਨੇਟਲੀ ਆਇਓਡੀਨ ਤੁਹਾਡੇ ਥਾਇਰੋਇਡ ਹਾਰਮੋਨ ਨੂੰ ਤੁਹਾਡੇ ਥਾਇਰੋਇਡ ਗਲੈਂਡ ਨੂੰ ਸਟਰੈਂਥਨ ਕਰਨ ਦੇ ਵਿੱਚ ਉਹਦੀ ਐਕਟੀਵਿਟੀਆਂ ਨੂੰ ਨਾਰਮਲਾਈਜ਼ ਕਰਨ ਦੇ ਵਿੱਚ ਮਦਦ ਕਰ ਸਕਦਾ ਹੈ ਇਸ ਤੋਂ ਇਲਾਵਾ ਕੁਝ ਐਸੇ ਹੋਰ ਵੀ ਮਾਈਕਰੋਨਿਊਟ੍ਰੀਐਂਟਸ ਹੈਗੇ ਆ ਜਿਹੜੇ ਕਿ ਤੁਹਾਡੇ ਥਾਇਰੋਇਡ ਦੀ ਜੇ ਮੈਡੀਕੇਸ਼ਨ ਤੁਸੀਂ ਲੈ ਰਹੇ ਹੋ ਤਾਂ ਉਹਦੀ ਐਫੀਕੇਸੀ ਨੂੰ ਇੰਪਰੂਵ ਕਰਨ ਦੇ ਵਿੱਚ ਮਦਦ ਕਰ ਸਕਤੇ ਹੈ ਜਿਵੇਂ ਕਿ ਸੇਲੀਨੀਅਮ ਸੇਲੀਨੀਅਮ ਇੱਕ ਐਸਾ ਮਾਈਕਰੋਨਿਊਟ੍ਰੀਐਂਟ ਹੈ ਜਿਹੜਾ ਕਿ ਤੁਹਾਡੇ ਥਾਇਰੋਇਡ ਡਿਸਆਰਡਰਸ ਦੇ ਵਿੱਚ ਤੁਹਾਨੂੰ ਮਦਦ ਕਰ ਸਕਦਾ ਹੈ ਇਸ ਤੋਂ ਇਲਾਵਾ ਸਹੀ ਮਾਤਰਾ ਦੇ ਵਿੱਚ ਪਾਣੀ ਪੀਣਾ ਵੀ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੈ ਇਸ ਤੋਂ ਇਲਾਵਾ ਕੁਝ ਐਸੇ ਫੂਡਸ ਹੈਗੇ ਹਨ ਜਿਹੜੇ ਕਿ ਤੁਹਾਡੀ ਥਾਇਰੋਇਡ ਦੀ ਮੈਡੀਕੇਸ਼ਨ ਦੇ ਨਾਲ ਇੰਟਰਫੇਅਰ ਕਰ ਸਕਦੇ ਹਨ ਆਪਾਂ ਉਹਨਾਂ ਨੂੰ ਨਾਮ ਦੇਾਂਗੇ ਗਲਟਰੋਜਨਸ ਆ ਇਹ ਐਸੇ ਕੰਪਾਉਂਡਸ ਹੁੰਦੇ ਆ ਜਿਹੜੇ ਕਿ ਤੁਹਾਡੇ ਥਾਇਰੋਇਡ ਅ ਗਲੈਂਡ ਦੀ ਨਾਰਮਲ ਐਕਟੀਵਿਟੀਆਂ ਨੂੰ ਅਫੈਕਟ ਕਰਦੇ ਹਨ thyroid ਦੀ ਮੈਡੀਸਿਨ ਦੀ ਐਫੀਕੇਸੀ ਨੂੰ ਕੱਟ ਕਰਦੇ ਹਨ ਜਿਵੇਂ ਕਿ ਸੋਇਆ ਪ੍ਰੋਡਕਟਸ ਸੋਇਆ ਪ੍ਰੋਡਕਟਸ ਜਿਵੇਂ ਕਿ ਟੋਫੂ ਹੈ ਜਾਂ ਸੋਇਆ ਬੀਨ ਹੈ ਜਾਂ ਨਿਊਟਰੀ ਜਿਹੜੀਆਂ ਨਿਊਟਰੀ ਦੀਆਂ ਬੜੀਆਂ ਹੁੰਦੀਆਂ ਸੋ ਯੂ ਸ਼ੁੱਡ ਨਾਟ ਆਲਵੇਸ ਟੇਕ ਥੈਮ ਬਿਕੋਜ਼ ਇਹਦੇ ਨਾਲ ਤੁਹਾਡੀ ਜਿਹੜੀ ਪ੍ਰੋਬਲਮ ਹੈ ਉਹ ਸੋਲਵ ਹੋਣ ਤੋਂ ਰੁਕ ਸਕਦੀ ਹੈ ਇਸ ਤੋਂ ਇਲਾਵਾ ਬ੍ਰੋਕਲੀ ਹੈ ਹੋਰ ਦੂਸਰੀਆਂ 크ਰੂਸੀਫੇਰਸ ਵੈਜੀਟਬਲਸ ਹੈਗੀਆਂ ਉਹ ਤੁਹਾਡੇ ਥਾਇਰੋਇਡ ਦੀ ਜਿਹੜੀ ਐਕਟੀਵਿਟੀ ਹੈ ਉਹਨੂੰ ਅਫੈਕਟ ਕਰ ਸਕਦੀਆਂ ਥਾਇਰੋਇਡ ਦੀ ਮੈਡੀਕੇਸ਼ਨ ਦੇ ਅਸਰ ਨੂੰ ਘੱਟ ਕਰ ਸਕਦੀਆਂ ਸੋ ਇਹਨਾਂ ਨੂੰ ਤੁਸੀਂ ਅਵੋਇਡ ਕਰਨਾ ਹੈ ਇਸ ਤੋਂ ਇਲਾਵਾ ਤੁਸੀਂ ਜਿਹੜਾ ਕਾਟਨ ਸੀਡ ਆਇਲ ਹੈ ਉਹਨੂੰ ਤੁਸੀਂ ਆਪਣੇ ਡਾਈਟ ਵਿੱਚ ਸ਼ਾਮਿਲ ਨਾ ਕਰੋ ਬਿਕੋਜ਼ ਥਿਸ ਇਜ਼ ਨਾਟ ਗੁੱਡ ਫਾਰ ਥਾਇਰੋਇਡ ਪੇਸ਼IENTS ਥਾਇਰੋਇਡ ਪੇਸ਼IENTS ਦਾ ਇੱਕ ਬਹੁਤ ਵੱਡਾ ਚੈਲੰਜ ਹੁੰਦਾ ਹੈ weight gain ਨੂੰ ਰੋਕਣਾ क्योंकि जड़िया भी चेंजेस थोड़ी बॉडी आंदियाँ हैं वो वजह ना वेट गेन हो सकता है सो यू शुड ऑलवेज एडह टू द डायट विच इज़ वेरी रिच इन प्रोटीन विच इज़ लो इन बैड फैट्स एंड इट शुड हैव गुड फैट्स बैड फैट्स कट करना जो जरूरी है तो गुड फैट न इम्प्रूव करना भी बहुत जरूरी है सो so, तीस अपने गुड uh, फैट्स अपने डाइट में शामिल करो जिदा कि सीड्स होंगे हैं नट्स होंगे हैं कोकोनट ऑयल है इन्हों चीज़ों तुम डाइट में शामिल करो प्रोटीनस अपनी डाइट में सही रहो रखो लेकिन वे सोया प्रोडक्ट शामिल नहीं होने चाहिए एक वैल well बैलेंसड ਐਕਟੀਵਿਟੀ ਤੁਸੀਂ ਕਰੋ ਸਹੀ ਮਾਤਰਾ ਵਿੱਚ ਪਾਣੀ ਪੀਓ ਔਰ ਆਪਣੇ weight gain ਨੂੰ ਰੋਕਣ ਵਾਸਤੇ ਕਿਸੇ ਨਾ ਕਿਸੇ ਤਰ੍ਹਾਂ ਦੀ ਐਕਟੀਵਿਟੀ ਦੇ ਵਿੱਚ ਜ਼ਰੂਰ ਆਪਣੇ ਆਪ ਨੂੰ ਇਨਡल्ज ਕਰੋ